ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਰਾਊਂਡ ਮਹਿਲ ਕਲਾਂ ਦੇ ਵਿਖੇ ਪਹੁੰਚੇ ਆ। ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਜਿਹੜੀ ਸਵੇਰ ਦੀ ਸੈਰ ਕਹਿੰਦੇ ਆ, ਸਵੇਰ ਦੀ ਪ੍ਰੈਕਟਿਸ ਆ, ਇਹ ਮੁੰਡੇ ਅਰਸ ਦਾ ਧੰਨਵਾਦ ਆ ਬਹੁਤ ਬਹੁਤ, ਜਿਹੜਾ ਬੱਚਿਆਂ ਨੂੰ ਤੇ ਸਾਰੇ ਨੌਜਵਾਨਾਂ ਨੂੰ ਗਰਾਊਂਡ ਦੇ ਨਾਲ ਜੋੜ ਰਹੇ ਆ। ਗਰਾਊਂਡ ਹੀ ਇੱਕ ਇਹੋ ਜਿਹੀ ਚੀਜ਼ ਆ, ਜੇ ਜ਼ਿੰਦਗੀ ਦੇ ਵਿੱਚ ਜਿਹੜੇ ਬੰਦੇ ਨੇ ਗਰਾਊਂਡ ਨੂੰ ਅਪਣਾ ਲਿਆ, ਉਹਨੂੰ ਕਦੇ ਹਸਪਤਾਲ ਦੇ ਵਿੱਚ ਜਾਣ ਦੀ ਲੋੜ ਨਹੀਂ। ਮੈਂ ਕਹਿਣਾ ਚਾਹੇ ਉਹ ਸੌ ਸਾਲ ਦਾ ਹੋ ਕੇ ਇੱਥੋਂ ਦੁਨੀਆ ਤੋਂ ਜਾਵੇ, ਉਹ ਤੰਦਰੁਸਤੀ ਜਾਊਗਾ।
ਹਾਂਜੀ।
ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਬੱਚਿਆਂ ਨੂੰ ਤੇ ਆਪ ਵੀ ਜੇ ਗਰਾਊਂਡਾਂ ਨਾਲ ਜੁੜੋਗੇ ਤਾਂ ਤੁਸੀਂ ਐ ਸਮਝ ਲਓ ਕੁਦਰਤ ਨਾਲ ਜੁੜ ਗਏ। ਜਿਹੜਾ ਮਨੁੱਖ ਕੁਦਰਤ ਨਾਲ ਜੁੜ ਗਿਆ, ਉਹ ਜ਼ਿੰਦਗੀ ਦੇ ਵਿੱਚ ਸਫਲ ਵੀ ਰਹੂਗਾ ਤੇ ਉਹਦੀ ਇਲਾਕੇ ਦੇ ਵਿੱਚ, ਸਮਾਜ ਦੇ ਵਿੱਚ ਵਧੀਆ ਇੱਜ਼ਤ ਹੋਊ, ਕਿਉਂਕਿ ਕੁਦਰਤ ਨਾਲ ਆ ਜਾਨਵਰ ਆ, ਇਹ ਕਿਹੜੇ ਹਸਪੀਟਲ ਦੇ ਵਿੱਚ ਜਾਂਦੇ ਆ ਇਹ ਕੋਈ, ਕਿਉਂਕਿ ਕੁਦਰਤ ਨਾਲ ਜੁੜੇ ਹੋਏ ਨੇ ਕੁਦਰਤੀ ਚੀਜ਼ਾਂ ਖਾਂਦੇ ਨੇ, ਕੁਦਰਤ ਨਾਲ ਜੁੜੇ ਆ।
ਜੀ।
ਆਪਾਂ ਥੋੜਾ ਜਿਹਾ ਕੁਦਰਤ ਤੋਂ ਜਦੋਂ ਦੂਰ ਹੁੰਨੇ ਆ ਤਾਂ ਹੀ ਉਹ ਬਿਮਾਰੀਆਂ ਸਹੇੜਦੇ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਗਰਾਊਂਡਾਂ ਨਾਲ ਆਪਦੇ ਬੱਚਿਆਂ ਨੂੰ ਵੀ ਜੋੜੋ, ਆਪ ਵੀ ਜੁੜੋ। ਮੈਂ ਫੇਰ ਇਹ ਅਰਸ ਦਾ ਐਡਾ ਵੱਡਾ ਧੰਨਵਾਦ ਕਰਦਾ, ਕਿਉਂਕਿ ਇਹ ਮੈਂ ਕਹਿੰਦਾ ਵੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਜਾਂਦੀ ਹੈ ਜਿਹੜਾ ਗਰਾਊਂਡ ਨਾਲ ਜੁੜ ਜਾਂਦਾ। ਕਦੇ ਵੀ ਜ਼ਿੰਦਗੀ 'ਚ ਤੁਸੀਂ ਮਾਰ ਨਹੀਂ ਖਾਵੋਗੇ, ਹਮੇਸ਼ਾ ਇੱਕ ਨਾ ਚੜ੍ਹਦੀ ਕਲਾ 'ਚ ਰਹੋਗੇ, ਤੰਦਰੁਸਤ ਰਹੋਗੇ। ਯਾਨੀ ਕਿ ਸਰੀਰ ਜਿਹੜਾ ਇੰਨਾ ਡੇਢ ਦੋ ਘੰਟੇ ਗਰਾਊਂਡ 'ਚ ਲਾ ਲੈਂਦਾ, ਉਹਦਾ ਸਰੀਰ ਉੱਡਦਾ ਜਮਾ ਸਾਰੀ ਦਿਹਾੜੀ। ਕਿਸੇ ਨੂੰ ਮੰਦਾ ਨਹੀਂ ਬੋਲੋਗੇ, ਤੁਹਾਡੀ ਜ਼ੁਬਾਨ ਤੇ ਇਹੋ ਜਿਹਾ ਲਫ਼ਜ਼ ਆਉਂਦਾ ਹੀ ਨਹੀਂ ਗੁੱਸੇ ਵਾਲਾ, ਯਾਨੀ ਕਿ ਸ਼ਾਂਤ ਰਹੋਗੇ ਜਿਹੜਾ ਬੰਦਾ ਗਰਾਊਂਡ ਨਾਲ ਜੁੜ ਕੇ ਰਹੋ। ਇਸ ਕਰਕੇ ਮੈਂ ਫੇਰ ਅਰਸ ਦਾ ਧੰਨਵਾਦ ਕਰਦਾ, ਸਾਰੇ ਨੌਜਵਾਨਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਨੌਜਵਾਨਾਂ ਨੂੰ ਤੇ ਸਾਰੇ ਸਾਡੇ ਬੱਚਿਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀ ਸਾਰੇ ਭੈਣ ਭਰਾ ਗਰਾਊਂਡਾਂ ਨਾਲ ਜੁੜੋ, ਸਾਡੀਆਂ ਧੀਆਂ ਵੀ ਭੈਣਾਂ ਵੀ ਜੁੜਨ ਗਰਾਊਂਡਾਂ ਦੇ ਨਾਲ, ਕਿਉਂਕਿ ਸਾਰਿਆਂ ਦੇ ਮੈਂ ਦੇਖਿਆ ਹੁਣ ਚਾਲੀ ਪੰਜਾਹ ਸਾਲ ਦੀ ਉਮਰ ਦੇ ਨੌਜਵਾਨਾਂ ਦੇ, ਸਾਡੀਆਂ ਭੈਣਾਂ ਦੇ ਗੋਡੇ ਵਿੰਗੇ ਹੋਣ ਲੱਗੇ, ਤੁਰਿਆ ਨਹੀਂ ਜਾਂਦਾ, ਵਜਨ ਵਧੀ ਜਾਂਦਾ। ਮੈਂ ਕਹਿੰਦਾ ਅਰਸ ਨਾਲ ਕੋਈ ਵੀਹ ਕੁ ਦਿਨ ਲਾਏ, ਪੇਟ ਤਾਂ ਹੁੰਦਾ ਨਹੀਂ ਹੈਗਾ। ਤੇ ਇਸ ਕਰਕੇ ਸਾਨੂੰ ਸਾਰਿਆਂ ਨੇ ਗਰਾਊਂਡਾਂ ਨਾਲ ਜੁੜਨਾ ਚਾਹੀਦਾ। ਜਿੱਥੇ ਤੱਕ ਮੈਂ ਇੱਥੋਂ ਹਲਕੇ ਦੀ ਨੁਮਾਇੰਦਗੀ ਕਰਦਾ, ਗਰਾਊਂਡ ਦੇ ਵਿੱਚ ਕੋਈ ਘਾਟ ਆ ਆ ਮੈਨੂੰ ਦੋ ਹਫ਼ਤਿਆਂ ਦੇ ਅੰਦਰ ਅੰਦਰ ਦੱਸ ਦੇਣ, ਮੇਰੇ ਕੋਲ ਪੈਸਾ ਪਿਆ, ਕੋਈ ਵੀ ਥੋੜੀ ਮੋਟੀ ਘਾਟ ਰਹਿ ਗਈ ਆ, ਪੂਰੀ ਕਰ ਦਿਆਂਗੇ। ਇਸ ਕਰਕੇ ਗਰਾਊਂਡਾਂ ਲਈ ਸਾਰਿਆਂ ਨੂੰ ਤਰਜੀਹ ਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਤਰਜੀਹ ਦਿੰਦੇ ਨੇਗੇ। ਆਉਂਦੇ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਗਰਾਊਂਡਾਂ ਨਾਲ ਜੁੜ ਰਹੇ ਆ। ਸਭ ਤੋਂ ਇਹੀ ਸਭ ਤੋਂ ਕਹਿੰਦੇ ਹੁੰਦੇ ਆ ਵੀ ਆਪਣਾ ਮਹਾਨ ਭਾਰਤ ਆ, ਇਹੀ ਪੰਜਾਬ ਆ। ਇਹੀ ਪੰਜਾਬ ਦੀ ਜਿਹੜਾ ਮਿੱਟੀ ਨਾਲ ਜੁੜ ਕੇ ਰਹੂਗਾ, ਉਹ ਆਪਣੀਆਂ ਬੁਲੰਦੀਆਂ ਨੂੰ ਸਫਰੀ ਛੂਹੂਗਾ ਵੀ ਤੇ ਸਫਲਤਾ ਵੀ ਜ਼ਿੰਦਗੀ 'ਚ ਹਾਸਲ ਕਰੂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਰਸ ਦਾ ਫੇਰ ਬਹੁਤ ਧੰਨਵਾਦ ਯਾਰ। ਇਦੋਂ ਇਹ ਮੈਂ ਕਹਿੰਦਾ ਵੀ ਪ੍ਰਮਾਤਮਾ ਦੇ ਗੁਰਦੁਆਰਾ ਸਾਹਿਬ ਜਾਇਓ ਨਾ, ਇਹ ਵੀ ਇੱਕ ਇਹੋ ਜਿਹੀ ਚੀਜ਼ ਹੈ, ਨਾਮ ਵੀ ਜਪਾਉਂਦਾ, ਗੁਰੂ ਨਾਲ ਵੀ ਜੋੜਦਾ ਤੇ ਸਰੀਰ ਨੂੰ ਵੀ ਜੋੜਦਾ। ਇਸ ਕਰਕੇ ਇਹਦਾ ਬਹੁਤ ਬਹੁਤ ਧੰਨਵਾਦ।
ਮੈਂ ਆਪਣੇ ਸਰਦਾਰ ਐਮਐਲਏ ਸਰ ਦਾ ਬਹੁਤ ਬਹੁਤ thank you ਆ, ਧੰਨਵਾਦ ਆ ਕਿ ਸਾਡੇ ਕੋਲੇ ਪਹੁੰਚੇ।
ਸਵੇਰੇ ਸਾਢੇ ਪੰਜ ਤੋਂ ਲੈ ਕੇ ਤੇ ਆਪਣਾ ਜਿਹੜਾ ਟਾਈਮ ਆ ਸੱਤ ਵਜੇ ਤੱਕ, ਉਹ ਸਾਰਾ ਇਹਨਾਂ ਨੇ ਆਪਦੀ ਅੱਖੀ ਦੇਖਿਆ ਤੇ ਨਾਲ ਐਕਟੀਵਿਟੀ ਕਰੀ। ਤੇ ਇਹਨਾਂ ਨਾਲ, ਇਹਨਾਂ ਦੇ ਆਉਣ ਨਾਲ ਯੂਥ ਨੂੰ ਤੇ ਜਿਹੜੇ ਸੀਨੀਅਰ ਨੇ, ਆਪਣੇ ਪੇਰੈਂਟਸ ਵੀ ਨਾਲ ਆਉਂਦੇ ਨੇ ਇੱਥੇ ਗਰਾਊਂਡ ਦੇ ਵਿੱਚ, ਉਹਨਾਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਆ ਮੋਟੀਵੇਸ਼ਨ ਮਿਲੀ ਆ। ਉਹਦੇ ਨਾਲ ਹੋਰ ਉਤਸ਼ਾਹ ਬੱਚਿਆਂ ਦਾ ਵੀ ਵਧਿਆ ਗਾ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਗੁੱਡ ਫੀਲ ਹੋ ਰਿਹਾ। ਤੇ ਅੱਗੇ ਤੋਂ ਮੈਂ ਇਹੀ ਚੀਜ਼ ਕਹਿਣਾ ਚਾਹੁੰਦਾ ਗਾ ਵੀ ਜ਼ਰੂਰ ਤੁਸੀਂ ਐਮਐਲਏ ਸਾਹਿਬ ਨੇ, ਇਹ ਵੀ ਹਿਊਮਨ ਨੇ, ਇਹ ਵੀ ਬੰਦੇ ਨੇ, ਇਹਨਾਂ ਦੀ ਵੀ ਬਾਡੀ ਆ, ਇਹਨਾਂ ਲਈ ਵੀ ਸਿਹਤ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਰੱਖਦਾ। ਇਹ ਵੀ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦੇ ਨੇ ਤੇ ਸਾਡੇ ਕੋਲੇ ਆ ਕੇ ਇਹਨਾਂ ਨੇ ਆਪ ਦਾ ਐਕਸਪੀਰੀਅੰਸ, ਆਪਣਾ ਤਜਰਬਾ ਸ਼ੇਅਰ ਵੀ ਕਰਿਆ ਤੇ ਸਾਡੀਆਂ ਪ੍ਰੋਬਲਮ, ਬਾਈ ਚਾਂਸ ਉਹ ਕਹਿੰਦੇ ਤੁਹਾਨੂੰ ਕੋਈ ਪ੍ਰੋਬਲਮ ਆ, ਸਾਡੇ ਨਾਲ ਤੁਸੀਂ ਜ਼ਰੂਰ ਸ਼ੇਅਰ ਕਰੋ, ਤੁਹਾਡੀਆਂ ਛੋਟੀਆਂ ਮੋਟੀਆਂ ਕੋਈ ਤੁਹਾਨੂੰ ਪ- ਕੋਈ ਚੀਜ਼ ਚਾਹੀਦੀ ਆ, ਜ਼ਰੂਰ ਤੁਹਾਡੀ ਹੈਲਪ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ ਐਮਐਲਏ ਸਾਹਿਬ ਦਾ ਸਾਡੇ ਕੋਲੇ ਪਹੁੰਚਣ ਤੇ।